ਅੱਜ ਆਮ ਆਦਮੀ ਪਾਰਟੀ ਛੱਡ ਕੇ ਤੁਸੀਂ ਕਾਂਗਰਸ ਪਾਰਟੀ 'ਚ ਘਰ ਵਾਪਸੀ ਕੀਤੀ ਹੈ।
ਹਾਂਜੀ।
ਕੀ ਕਾਰਨ ਰਿਹਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਜਾਣ ਦੇ ਕੀ ਕਾਰਨ ਬਣੇ? ਹੁਣ ਜਿਹੜਾ ਵਾਪਸੀ ਹੋਈ ਹੈ ਤੁਹਾਡੀ, ਕੀ ਆਮ ਆਦਮੀ ਪਾਰਟੀ 'ਚ ਗੱਲ ਨਹੀਂ ਬਣੀ? ਕਿਹੜੀ ਗੱਲ ਤੋਂ ਨਾਰਾਜ਼ਗੀ ਬਣੀ ਹੈ?
ਗੱਲ ਇਹ ਆ ਵੀ ਜਿਹੜੀ ਪਾਰਟੀ ਮੁੱਢੋਂ ਸਾਡੇ ਪਿਓ ਦਾਦੇ ਤੋਂ ਖੜੇ ਹੋਈ ਹੈ ਨਾ, ਉਹ ਪਾਰਟੀ ਤੋਂ ਜਿੰਨਾ ਮਰਜ਼ੀ ਭੱਜ ਲਈਏ, ਪਰ ਪਿਆਰ ਉਸ ਪਾਰਟੀ ਨਾਲ ਬਣਿਆ ਰਹੇ। ਬੇਸ਼ੱਕ ਸਾਡੇ ਨੇਤਾ ਜੀ ਵੀ ਬੋਲ ਕੇ ਗਏ ਆ ਵੀ ਇਹਨਾਂ ਨੇ ਗਲਤੀ ਕਰ ਲਈ ਸੀ ਉੱਧਰ ਜਾਣ ਵਾਲੀ, ਤੇ ਉਹ ਗਲਤੀ ਬਿਲਕੁਲ ਸਹੀ ਆ, ਦਰੁਸਤ ਆ, ਕਿਉਂਕਿ ਉਹ ਪਾਰਟੀ ਨੇ ਜਿਹੜੀਆਂ ਗੱਲਾਂ ਕੀਤੀਆਂ ਸੀ ਉਹ ਨਿਭਾਈਆਂ ਨੇ। ਅੱਜ ਦੀ ਗੱਲ ਮੈਂ ਤੁਹਾਨੂੰ ਦੱਸਦਾ, ਐਮਐਲਏ ਦੇ ਸਾਹਮਣੇ ਗੱਲ ਹੋਈ ਹੈ ਸਾਰੀ। ਮੈਂ ਕਿਹਾ ਵੀ ਮੈਂ ਐਡਾ ਵੱਡਾ ਇਲੈਕਸ਼ਨ ਲੜਿਆ, ਬਲਾਕ ਦੇ ਵਿੱਚ ਗੱਲ ਚੱਲਦੀ ਸੀ ਵੀ ਰਣਸੀਂਹ ਕਲਾਂ ਦੇ ਵਿੱਚ ਕੋਈ ਇਲੈਕਸ਼ਨ ਲੜ ਰਿਹਾ।
ਬਿਲਕੁਲ।
ਤੇ ਮੈਂ ਹਾਰ ਗਿਆ ਭਾਵੇਂ, ਤੇ ਤੁਸੀਂ ਆ ਕੇ ਚੋਰਾਂ ਦਾ ਦਿਲਾਸਾ ਦਿੰਦੇ ਵੀ ਭਾਈ ਤੂੰ ਭਾਵੇਂ ਹਾਰ ਗਿਆ, ਮੈਂ ਤੇਰੀ ਪਿੱਠ ਤੇ ਖੜਾ।
ਮਤਲਬ
ਉਹ ਮੁੜ ਕੇ ਅਫਸੋਸ ਕਰਨ ਨਹੀਂ ਆਏ। ਦੂਜੀ ਗੱਲ ਇਹ ਆ ਵੀ ਸਾਡੇ ਨਾਲ ਇੱਕ ਉਹ ਟਾਈਮ ਤੇ ਗੱਲ ਚੱਲੀ ਸੀਗੀ, ਹੁਣ ਜਦੋਂ ਉਹਨਾਂ ਨੇ ਟਿਕਟ ਦੇ ਦਿੱਤੀ ਕਿਸੇ ਬੰਦੇ ਨੂੰ, ਸਰਜੀਤ ਸਿੰਘ ਨੂੰ, ਨਾ ਕਿਸੇ ਧੂੜਕੋਟ ਦੇ ਬੰਦੇ ਨੂੰ ਪੁੱਛਿਆ, ਨਾ ਕਿਸੇ ਨੰਗਲ ਦੇ ਬੰਦੇ ਨੂੰ ਪੁੱਛਿਆ, ਨਾ ਕਿਸੇ ਸਾਨੂੰ ਪੁੱਛਿਆ। ਮੈਂ ਉਹਨਾਂ ਨੂੰ ਜਦੋਂ ਜਾ ਕੇ ਪੁੱਛਿਆ ਵੀ ਟਿਕਟ ਤੁਸੀਂ ਦੇਤੀ? ਕਹਿੰਦਾ ਦੇਤੀ। ਮੈਂ ਕਿਹਾ ਯਾਰ ਵੀ ਅਸੀਂ ਵੀ ਵੋਟਾਂ ਪਾਉਣੀਆਂ, ਅਸੀਂ ਵੀ ਉਸ ਪਿੰਡ ਦੇ ਵਸਨੀਕ ਆ ਜਿਹੜਾ ਉਹਦੇ ਨਾਲ ਆ, ਤੇ ਵੀ ਸਾਨੂੰ ਪੁੱਛਿਆ ਤੋਂ ਬਿਨਾਂ ਹੀ ਤੁਸੀਂ ਟਿਕਟ ਕਿਵੇਂ ਦੇਤੀ? ਤੁਹਾਨੂੰ ਮੈਂ ਕਿਹਾ ਦੱਸ ਹੀ ਨਹੀਂ ਸਕਦੇ ਵੀ ਵੋਟਾਂ ਵੇਲੇ ਕੀ ਸਾਡੇ ਨਾਲ ਖਿਲਾਫ ਕਰਨ ਲੱਗਿਆ ਸੀ।
ਤੁਹਾਡੇ ਨਾਲ ਰਾਏ ਨਾ ਕਰਨਾ ਤੁਹਾਡੀ ਨਾਰਾਜ਼ਗੀ ਹੈ ਜਾਂ ਕੀ ਤੁਸੀਂ ਉਸ ਟਿਕਟ ਦੇ ਦਾਅਵੇਦਾਰ ਸੀ?
ਨਾ, ਨਾ, ਟਿਕਟ ਦੇ ਦਾਅਵੇਦਾਰ ਕੋਈ ਨਹੀਂ ਸੀ, ਟਿਕਟ ਦੇ ਦਾਅਵੇਦਾਰ ਨਹੀਂ ਸੀਗੇ, ਨਾ ਕੋਈ ਟਿਕਟ ਦਾ ਮੈਨੂੰ ਲਾਲਚ ਸੀਗਾ। ਗੱਲ ਤਾਂ ਇਹ ਸੀਗੀ ਵੀ ਜਿਹੜੇ ਪਿੰਡ ਦੇ ਵਿੱਚੋਂ ਆਪਾਂ 200, 400, 500 ਵੋਟ ਭਾਲਦੇ ਆ, ਉਸ ਪਿੰਡ ਦੇ ਬੰਦੇ ਨੂੰ, ਮੋਹਤਬਰ ਨੂੰ ਪੁੱਛਿਆ ਹੀ ਨਾ ਜਾਵੇ। ਪਹਿਲਾਂ ਵੀ ਉਹਨਾਂ ਦੇ ਜਿਹੜੇ ਸਾਡੇ ਉਹਨਾਂ ਦੇ ਪੱਕੇ ਸੀ ਨਾ ਵਰਕਰ ਆਪ ਪਾਰਟੀ ਦੇ, ਉਹਨਾਂ ਨੇ ਇੱਕ ਵੀ ਬੰਦੇ ਨੇ ਮੈਨੂੰ ਵੋਟ ਨਹੀਂ ਪਾਈ। ਮਨਜੀਤ ਸਿੰਘ ਕੌਰ ਆ, ਜਿਹਨੂੰ ਹੁਣ ਵੀ ਕੋਆਰਡੀਨੇਟਰ ਬਣਾਈ ਬੈਠੇ ਆ, ਉਹ ਵੋਟਾਂ ਉਹ ਦੂਜੇ ਪਾਸੇ ਢੋ ਰਹੀ ਸੀ। ਤੇ ਉਹਨਾਂ ਨੇ ਆ ਕੇ ਪੁੱਛਿਆ ਤੱਕ ਨਹੀਂ ਵੀ ਤੂੰ ਜਿਹੜਾ ਬੰਦਾ ਆਪਣਾ ਖੜਾ ਕੀਤਾ ਪਿਆ, ਉਹਨੂੰ ਵੋਟਾਂ ਕਿਉਂ ਨਹੀਂ ਪਾਈਆਂ, ਦੂਜੇ ਪਾਸੇ ਕਿਉਂ ਵੋਟਾਂ ਪਾਈਆਂ? ਇਸ ਗੱਲ ਦਾ ਤਾਂ ਗਿਲਾ ਉਦੋਂ ਤੋਂ ਹੀ ਚੱਲਿਆ ਆਉਂਦਾ ਸੀ।
ਮਤਲਬ ਤੁਹਾਡੀ ਸੁਣਵਾਈ ਨਹੀਂ ਹੋਈ।
ਹਾਂ, ਕੁੱਲ ਮਿਲਾ ਕੇ ਗੱਲ ਇਹ ਹੁੰਦੀ ਹੈ ਵੀ ਐਂ ਵੀ ਆ ਜਾਓ ਤੇ ਭਾਜੋ, ਗੱਲ ਤਾਂ ਹੁੰਦੀ ਨਹੀਂ। ਕੋਈ ਸਮਾਂ ਹੁੰਦਾ ਜਦੋਂ ਕੋਈ ਵੋਟਾਂ ਵਾਟਾਂ ਦਾ ਟਾਈਮ ਆਉਂਦਾ, ਉਦੋਂ ਐਂ ਹੁੰਦਾ ਵੀ ਦੱਸ ਦੇਈਦਾ ਵੀ ਭਾਈ ਨਹੀਂ, ਅਸੀਂ ਤੁਹਾਡੇ ਨਾਲ ਨਹੀਂ।
ਹੁਣ ਕੋਈ ਸ਼ਰਤ ਜਾਂ ਕੋਈ ਮੰਗ ਰੱਖੀ ਹੈ ਪਾਰਟੀ ਮੂਹਰੇ ਜਾਂ ਮਤਲਬ?
ਨਹੀਂ, ਨਹੀਂ, ਮੈਂ ਕੋਈ ਵੀ ਨਹੀਂ ਰੱਖੀ। ਮੈਂ ਤਾਂ ਇਹਨਾਂ ਦਾ ਧੰਨਵਾਦ ਕਰਦਾ। ਕੱਲ ਇਹਨਾਂ ਦੀ ਬਹੁਤ ਵੱਡੀ ਕੋਈ ਮੀਟਿੰਗ ਸੀਗੀ ਨਿਹਾਲ ਸਿੰਘ ਵਾਲੇ, ਸਾਰੇ ਲੀਡਰ ਇਕੱਠੇ ਹੋਏ ਪਏ ਸੀਗੇ। ਬੇਸ਼ੱਕ ਮੈਂ ਇਹਨਾਂ ਤੋਂ ਨਹੀਂ ਵੀ ਕੁਝ, ਮੈਂ ਨਹੀਂ ਮੰਗਿਆ ਇਹਨਾਂ ਤੋਂ ਕੁਝ, ਮੈਂ ਉੱਥੇ ਗਿਆ ਹੀ ਨਹੀਂ, ਸਾਡੇ ਪਿੰਡ ਦਾ ਭੋਗ ਸੀਗਾ। ਪਰ ਇਹਨਾਂ ਨੇ ਚਾਰਾਂ ਬੰਦਿਆਂ ਨੇ ਪਤਾ ਨਹੀਂ ਕਿਵੇਂ ਫੈਸਲਾ ਕਰਕੇ ਜਿਹੜੀ ਸੀਟ ਆ ਉਹ ਮੇਰੀ ਝੋਲੀ ਵਿੱਚ ਪਾਈ ਆ ਵੀ ਤੈਨੂੰ ਬਲਾਕ ਸੰਮਤੀ ਦੀ ਚੋਣ ਅਸੀਂ ਲੜਾਉਣੀ।
ਬਲਾਕ ਸੰਮਤੀ ਜਿਹੜੀ ਜ਼ੋਨ
ਜ਼ੋਨ ਪੱਤੋ ਜ਼ੋਨ ਦੇ।